ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਚੱਲੀ ਜਾਂਦਾ ਕੰਮ। ਗੱਲ ਹੁੰਦੀ ਹੈ ਸਾਥ ਦੀ, ਬੰਦੇ ਹਿੰਮਤੀ ਨੇ, ਕੰਮ ਵਾਲੇ ਨੇ, ਹਨਾ, ਤੇ ਕੰਮ ਦੀ ਚੱਸ ਹੁੰਦੀ ਹੈ ਜਿਹਨੂੰ, ਉਹ ਪਿੱਛੇ ਹਟਦਾ ਨਹੀਂ, ਭੱਜ ਭੱਜ ਕੰਮ ਨੂੰ ਪਏ ਨੇ। ਗੁਰਦਿਆਲ ਤਿਆਰ ਕਰ ਲਈ ਸੀ ਇਹਨਾਂ ਨੇ, ਮਾੜਾ ਮੋਟਾ ਉਹਦਾ ਕੰਮ ਦੀ ਸੈਟਿੰਗ ਬੈਟਿੰਗ ਦਾ, ਉਹ ਇੱਕ ਸਾਈਡ ਇੱਕ ਹੋ ਗਿਆ, ਇੱਕ ਸਾਈਡ ਦੀ ਆਰਮ ਰਹਿੰਦੀ ਆ ਉਹਦੀ, ਰਾਵੜਾਂ ਰੂਵੜਾਂ ਪੱਕੀਆਂ ਕਰਨ ਵਾਲੀਆਂ, ਤੇ ਬਾਕੀ ਸਾਰਾ ਉਹਦਾ ਓਕੇ। ਇੱਕ ਉਹਦਾ ਰੇਡੀਏਟਰ ਕੱਸਣਾ ਰਹਿੰਦਾ, ਸਾਫ਼ ਹੋ ਕੇ ਆ ਗਿਆ। ਉਹਦੇ 02 ਇੰਜਨ ਹੈ, 02 ਦਾ ਸੌਖਾ ਕੰਮ, ਬਾਹਲਾ ਅੱਲ ਜੁੱਲ ਜਿਹਾ ਨਹੀਂ ਹੁੰਦਾ। ਤੇ Surindra ਦਾ ਵੀ ਫੀਡਰ ਫੂਡਰ ਪਾਉਣ ਲੱਗੇ ਆ, ਬੈਲਟ ਚਾੜਨੀ ਰਹਿੰਦੀ ਹੈ, 2150 ਮਿਲੀਆਂ ਨਹੀਂ, ਵੀਰ ਲੈਣ ਗਿਆ ਹੁਣ। ਇਹ ਲਾ ਲਓ ਵੀ ਮਹਿਤੇ ਵਾਲਿਆਂ ਕੋਲੋਂ ਬੈਲਟਾਂ ਮੁੱਕ ਗਈਆਂ, ਇੰਨੀਆਂ ਲੱਗ ਗਈਆਂ ਇੱਧਰ। ਲਓ ਜੀ, ਤੇ ਪਹਿਲਾਂ ਤਾਂ ਅੱਜ ਇਹਦਾ ਰੰਗ ਰੁੰਗ ਠਾਲਿਆ ਵਿਚਾਰੀ ਦਾ, ਭੱਦੀ ਜੀ ਹੋਈ ਪਈ ਤੀ, ਤੇਲ ਤੂਲ ਮਾਰ ਕੇ। ਕਿਉਂ ਫੋਰਮੈਨਾ, ਠੀਕ ਹੈ? Okay report. ਇੱਕ ਉਹ ਬੈਠਾ ਚਾਹ ਪੀਂਦਾ। ਹੁਣ ਤਾਂ ਦੋਨਾਂ ਦਾ ਬਰਾਬਰ ਜਿਹਾ ਹੋ ਗਿਆ, ਪਹਿਲਾਂ ਡੱਲ ਬਹੁਤ ਸੀ ਰੰਗ ਇਹਦਾ।
ਆਪਣੇ ਉੱਥੋਂ ਹੈਗੇ ਆ ਦੋ ਜਣੇ ਨਾਲ ਮੇਰੇ ਤੇ ਬਾਕੀ ਹੈਂ
ਇਹਦਾ ਹੋ ਗਿਆ ਇਹ।
ਇੱਕ ਉਹ ਦੂਜਾ, ਇੱਕ ਮਾਮੇ ਦਾ ਮੁੰਡਾ ਤੇ ਇੱਕ ਮੁੰਡਾ ਗੋਪੀ।
ਇੱਕ ਇਹਦੀ ਚੈਨ ਇੱਧਰ ਉੱਧਰ ਭੱਜਦੀ ਸੀ ਫੀਡਰ ਦੀ, ਇੱਕ ਤਾਂ ਉਹ 'ਚ ਜੋੜ ਜਾੜ ਜੇ ਬਾਹਲੇ ਪਾਏ ਹੋਏ ਤੇ ਉਹ ਕੱਢੇ ਨੇ। ਇੱਕ ਮੂਹਰਲਾ ਉਹ ਸਕਾਊਟ ਹੁੰਦਾ ਜਿਹੜਾ ਰੋਲੂ ਜਿਹੇ ਹੁੰਦੇ ਨੇ, ਇੱਕ ਉਹ ਟੁੱਟਿਆ ਹੋਇਆ ਨਾਭ ਨਾਲੋਂ, ਉਹ ਬਸ ਚੈਨ ਦਾ ਖਿੱਚਿਆ ਹੋਇਆ ਸੀ, ਇੱਕ ਥਾਵੇਂ ਚੱਲੀ ਗਿਆ। ਕਹਿੰਦਾ ਝੋਨੇ 'ਚ ਮਸ਼ੀਨਾਂ ਨੂੰ ਹੁੰਦਾ ਵੀ ਇੱਧਰੋਂ ਲੜੀ ਵੱਢ ਵੱਢ ਸਿੱਟੀ ਜਾਂਦੀ ਹੁੰਦੇ ਨੇ, ਇਹਦਾ ਉਹੀ ਕੰਮ ਹੈ। ਇਹਦਾ ਇਹ ਬਲੇਟ ਹੁਣ ਉੱਧਰ ਚੱਲ ਗਿਆ, ਇਹ ਫਿਰ ਇੱਥੇ ਆ ਕੇ ਖਤਮ ਹੁੰਦਾ, ਜੇ ਵਧਾਉਣੇ ਆ ਤਾਂ ਬਾਹਰੇ ਜਾਂਦਾ। ਹੁਣ ਇਹਦੇ ਆ ਪਹਿਲਾਂ ਲਾਇਆ ਹੋਇਆ ਸੀ ਇੱਥੇ, ਹੁਣ ਇੰਚੀ ਦਾ ਪਾਈਪ ਲਾ ਕੇ ਫਿੰਗਰ ਦੇ ਮੂੰਹ 'ਤੇ ਚਾੜਾਂਗੇ ਉਹਨੂੰ, ਫਿਰ ਉਹ ਕੰਮ ਨਹੀਂ ਕਰਦਾ। ਨਹੀਂ ਉਹੀ ਸਾਈਡ ਤੋਂ ਲੈਣ ਹੀ ਜਾਂਦੀ ਹੁੰਦੀ ਆ ਸਾਰੀ ਡਿੱਗੀ ਡਿਗਾਈ, ਤੇ ਉਹ ਬਹੁਤ ਬੁਰੀ ਲੱਗਦੀ ਆ। ਤੇ ਇਹਦਾ ਹੱਲ ਕਰਨਾ, ਫੋਨ ਆ ਗਿਆ ਸੀ ਵਿੱਚ, ਕਿਉਂਕਿ ਹੁਣ ਝੋਨੇ ਦਾ ਹੁਣ ਇਹੀ ਚੀਜ਼ ਦਾ ਮਸਲਾ ਹੈ, ਮਾਲ ਲਿਫਟ ਦਾ, ਔਗਰ 'ਤੇ ਮਾਲ ਵਲਦਾ। ਵਿੱਚ ਬੰਦੇ ਇਹੋ ਜਿਹੇ ਨੇ, ਕੰਮ ਨਹੀਂ, ਇਹ ਕੰਮ ਨਹੀਂ ਕਰਾਉਣਾ, ਪਰ ਸਟਾਫ ਤੋਂ ਦੋ ਦੋ ਵਾਰੀ ਝੋਨੇ 'ਚ ਫੀਡਰ ਲਹਾ ਲੈਣਾ ਵੀ ਮਾਲ ਵੱਢੋ। ਨਾ ਜੀ, ਪਹਿਲਾਂ ਚੱਲਦੀ ਹੈ ਕੰਪਨੀ ਵੱਲੋਂ, ਹੁਣ ਵੀ ਚੱਲੂ। ਇਹ ਕੰਪਨੀ ਵਾਲੀ ਚੱਲਦੀ ਹੁਣ ਫੇਰ ਕਾਹਦੀਆਂ ਗੱਲਾਂ ਨੇ। ਇੱਕੇ ਬਾਈਆਂ ਸਟੈਂਡ ਬਣਾਇਆ ਸੀ, ਉਹਦਾ ਫੀਡਰ ਤਾਂ ਲਾ ਲਿਆ ਸੀ ਤੇ ਸੈੱਟ ਆ ਗਿਆ ਉਹ। ਮੈਂ ਵੀ ਚੱਕ ਲਾਂ ਜਾ ਫਿਰ।
ਇੱਧਰੋਂ ਇਹਦੀ ਹੋ ਗਈ ਮਿਣਤੀ ਗਿਣਤੀ, 600 ਤੇ ਸੀਪਾਂ ਸੂਪਾਂ ਹੋ ਗਈਆਂ ਸੈੱਟ। ਸਟਾਪ ਆਕਰ ਆਪਾਂ ਪਹਿਲਾਂ ਵੀ ਹਰੇਕ ਵਾਰੀ ਕਹਿਣੇ ਆ, ਆਹ ਨਟਾਂ ਤੇ ਉੱਪਰਲਿਆਂ ਤੇ ਨਜਾਇਜ਼ ਜ਼ੋਰ ਨਹੀਂ ਦੇਣਾ। ਵਿੱਚ ਹੁੰਦਾ ਵੀ ਖਿੱਚ ਦੋ ਖਿੱਚ ਦੋ, ਕੰਮ ਨਹੀਂ ਕਰਨਾ। ਜਿੱਥੇ ਆਪਾਂ ਨੂੰ ਐਂ ਹੋ ਗਿਆ ਵੀ ਹਾਂ ਗੁਟਕੇ ਨੇ ਪਕੜ ਕਰ ਲਈ ਬਾ, ਉੱਥੇ ਤੱਕ ਬੱਤ ਸਿਰ ਦੇ ਰੱਖਣੇ ਨੇ, ਥੱਲੇ ਵਾਲੇ ਪੂਰੇ ਵਧੀਆ ਟਾਈਟ ਕਰਨੇ ਚਿਕ ਨਟ। ਨਾ ਕਰੈਂਕ ਗਰਮ ਹੋਵੇ, ਹੱਥ ਨਾ ਗੇੜਾ ਆਊਗਾ, ਨਾ ਖਰਾਬ ਹੋਵੇ ਕਰੈਂਕ, ਚਾਹੇ ਤੇਲ ਵੀ ਨਾ 5-7 ਦਿਨ ਆਵੇ। ਗਰੀਸ ਮਾਰਨਾ ਨਹੀਂ ਇਹਨਾਂ ਨੂੰ ਦੇਣਾ ਤੇਲ। ਇਹ ਹੋ ਸਾਈਡ ਤੇ ਆਈ ਤਾਂ ਹਾਂ ਕੀ ਕਰਤਾ ਤੀ ਉਹਨੇ। ਅੱਜ ਵੀਰ ਨੇ ਵੀਡੀਓ ਦੇਖੀ, ਉਹ ਆ ਗਿਆ ਇੱਥੇ ਨੇੜੇ ਦਾ ਸੀ, ਫਿਰ ਉਹਦੀ ਵੀ ਮਸ਼ੀਨ ਦੇਖ ਕੇ ਆਏ। ਉਹ ਮਸ਼ੀਨ ਮਤਲਬ ਰੋਡ ਤੇ ਤੁਰਦੀ ਘੱਟ ਸੀ, ਉਹਨਾਂ ਨੇ ਬੈਲ ਹਾਊਸਿੰਗ ਚੇਂਜ ਕਰਤਾ। ਉਹ ਬੈਲ ਹਾਊਸਿੰਗ ਦਾ ਮੇਨ ਕਾਰਨ ਇਹ ਹੋ ਗਿਆ, ਆਹ ਪੁਲੀ ਤਾਂ ਵੱਡੀ ਹੋ ਗਈ ਪਰ ਵਿਚਲਾ ਡਾਇਆ ਛੋਟਾ ਮਿਲ ਗਿਆ। ਹੁਣ ਉੱਧਰੋਂ ਮਸ਼ੀਨ ਦੇ ਚੱਕਰ ਪੂਰੇ ਬਣ ਨਹੀਂ ਰਹੇ। ਤਾਂ ਜੇ ਇਹ ਕੰਮ ਕਰਨਾ ਬਦਲਿਆ ਗਿਆ, ਵੈਸੇ ਤਾਂ ਇਹਨੂੰ ਬਦਲਣ ਦੀ ਲੋੜ ਨਹੀਂ ਹੁੰਦੀ। ਜੇ ਬਦਲਣਾ ਇਕੱਲਾ 3175 ਵਾਲਾ ਡਾਇਆ ਵੱਡਾ ਲੈਣਾ, ਉਹ ਉਨਾ ਹੀ ਰੱਖਣਾ ਜੀ। ਉਹਦੇ ਵਿੱਚ ਸੂਤ ਦਾ ਵੀ ਫਰਕ ਪੈ ਗਿਆ ਨਾ, ਮਸ਼ੀਨ ਦਾਣੇ ਮਾਰਨੋਂ ਨਹੀਂ ਹਟਦੀ। ਹੁਣ ਉਹਨਾਂ ਨੂੰ ਇਹ ਕਿਹਾ ਸੀ ਵੀ ਇੱਕ ਵਾਰੀ ਰੇਸ ਵੱਧ ਕਰਕੇ 17 1750 ਕਰਕੇ ਚਲਾ ਕੇ ਦੇਖ ਲਿਓ, ਵੀ ਫੇਰ ਭਾਵੇਂ ਫਰਕ ਪੈ ਜੇ, ਪਰ ਵੀ ਬਾਕੀ ਚਲੋ ਹੋਰ ਸੈਟਿੰਗਾਂ ਉਹਨਾਂ ਨੂੰ ਦੱਸੀਆਂ ਤੇ ਵੀ ਨਹੀਂ ਫਿਰ ਉਹ ਕਰ ਲਿਓ। ਇਹ ਉੱਚੀ ਬਹੁਤ ਆ ਮਸ਼ੀਨ, ਆਹ ਦੇਖ ਲਓ ਵੀ ਚੇਂਜਰ ਇੱਥੇ ਇੱਕ ਬਰਾਬਰ ਆਉਂਦਾ। ਹੁਣ ਇਹਦੀ ਉਹ ਗਰਾਰੀ ਖਰਾਬ ਸੀ 28 ਦੰਦਿਆਂ ਵਾਲੀ, ਇਹ ਸੈੱਟ ਹੀ ਪਾਇਆ, ਇਹ ਕੱਲੀ ਨਹੀਂ ਕਦੇ ਵੀ ਪਾਉਣੀ। ਹਰੇਕ ਗੱਲ 'ਚ ਕਹਿਣੇ ਆ, ਕੱਲੀ ਕਦੇ ਨਹੀਂ ਪਾਉਣੀ। ਬਾਕੀ ਬੰਦੇ ਆਪਣੇ ਹਸਮੁਖ ਨੇ, ਚਲੋ ਕਹਿ ਕੇ ਗੱਲ ਕਰਦੇ ਨੇ ਵੀ ਭਾਈ ਸਾਨੂੰ ਕੰਮ ਨਹੀਂ ਆਉਂਦਾ, ਪਰ ਚਲਾਉਣ ਵਾਲੇ ਪੂਰੇ ਲੱਠੇ ਨੇ। ਤੇ ਜਦੋਂ ਮੇਨ ਬੰਦਾ ਨਹੀਂ ਹੁੰਦਾ, ਨਹੀਂ ਪਤਾ ਹੁੰਦਾ ਹਨਾ। ਇਹ ਪੁੱਠਾ ਥਲੈਸਰ ਪਾ ਕੇ ਚਲਾ ਗਏ ਤੇ ਦੇਖ ਲਓ ਟੋਟਾ ਹੋਈ ਗਿਆ, ਤੇ ਉਹ ਤਾਂ ਕੱਢਣ ਵੇਲੇ ਪਤਾ ਲੱਗਿਆ ਵੀ ਪੁੱਠਾ। ਹੋ ਜਾਂਦੀਆਂ ਨੇ ਗੱਲਾਂ, ਇਹ ਚੀਜ਼ ਕੋਈ ਮਜ਼ਾਕ ਨਹੀਂ ਹੁੰਦਾ, ਵੱਡੇ ਵੱਡੇ ਉਲਝ ਜਾਂਦੇ ਨੇ ਵੀ ਠੋਕਰਾਂ ਖਾ ਖਾਈ ਬੰਦਾ ਸਿੱਖਦਾ ਹਨਾ। ਆਪਾਂ ਅੱਜ ਤੱਕ ਕਦੇ ਕਿਸੇ ਨੂੰ ਇਹ ਕਿਹਾ ਨਹੀਂ ਵੀ ਤਾਂ ਗਲਤ ਕਰਤਾ, ਕੋਈ ਨਹੀਂ ਹੋ ਜੂ ਫੇਰ ਕੀ ਹੁੰਦਾ।
ਜੇ ਗਲਤੀ ਕਰੂ ਬੰਦਾ ਫੇਰ ਇਹ ਗਾਂਹ ਤੋਂ ਸੁਧਾਰੂਗਾ, ਜੇ ਨਹੀਂ ਸੁਧਾਰੂਗਾ ਫਿਰ ਉਹ ਜਿਹਾ ਇਲਾਜ ਹੋ ਜਾਂਦਾ। ਹੀਲੇ ਤਾਂ ਸਾਰੇ ਹੀ ਹੁੰਦੇ ਨੇ, ਯਾਨੀ ਕਿ ਮੌਕਾ ਜ਼ਰੂਰ ਦਿਓ ਬੰਦੇ ਨੂੰ। ਇੱਕ ਵਾਰੀ ਆਪਣੇ ਨਾਲ ਪਿੰਡੋਂ ਹੀ ਆ ਮੁੰਡਾ, ਹੁਣ ਵੀ ਆਊਗਾ ਉਹ, ਤੇ ਆਪਣੇ ਕੋਲ ਵਿਸਾਲ ਹੁੰਦੀ 10 ਮਾਡਲ, MP Haryana ਪਿੰਡ ਆ ਗਏ। ਉਹ ਨੀਂਦ ਨੂੰ ਥੋੜ੍ਹੀ ਜਿਹੀ ਘੱਟ ਝੱਲਦਾ ਸੀ ਤੇ ਰਾਤ ਨੂੰ ਦਿਨ ਰਾਤ ਚੱਲਦੀ ਹੁੰਦੀ ਹੈ, ਕਿਉਂਕਿ ਆਪਣੇ ਮਾਲਵੇ 'ਚ ਤਾਂ ਮਸ਼ੀਨ ਕਿਉਂਕਿ ਦਰਿਆ ਦਰੂ ਦੇ ਕਰਕੇ ਨੇੜੇ ਹੈ ਨਹੀਂ, ਸਿੱਲ ਸੁੱਲ ਹੁੰਦੀ ਨਹੀਂ, ਵੀ ਸਵੇਰੇ ਤੇਲ ਪਾਉਣ ਦੇ ਟਾਈਮ ਮਿਲਦਾ ਹੁੰਦਾ 5-6 ਵਜੇ। ਉਹਨੇ ਨਾ ਆਪਣੇ ਪਿੰਡ ਦੋ ਵਿਸਾਲਾਂ ਹੋਰ ਸੀ, ਉਹ ਇੱਕ ਇੱਕ ਘਰੇ ਚੱਲਦੀਆਂ ਸੀ, ਉਹ ਵੀ ਉੱਥੇ ਹੀ ਆਪਣੇ ਹੀ ਚੱਲਦੀ ਸੀ। ਉਹ ਜਦੋਂ ਸਵੇਰੇ ਮਤਲਬ ਸਵੇਰਾ ਲੰਘ ਗਿਆ, ਸਵੇਰ ਦੀ ਰੋਟੀ ਰਾਟੀ ਲੰਘ ਗਈ, 11-12 ਵਜੇ ਉਹਨੂੰ ਕਹਿੰਦੇ ਵੀ ਜਾਲੀ ਝਾੜਿਆ। ਉਹ ਜਾਲੀ ਝਾੜਨ ਜਾਣਾ ਦੀ ਆਪਣੇ ਵਾਲੀ ਝਾੜ ਕੇ ਹੋਰ ਦੀ ਆ ਜਾ ਕਰੇ। ਦੋ ਵਾਰੀ ਉਹਨੇ ਉਹੀ ਕੰਮ ਕਰਿਆ, ਉਹਨੂੰ ਨਹੀਂ ਨੀਂਦ 'ਚ ਪਤਾ ਲੱਗਿਆ ਵੀ ਮਸ਼ੀਨ ਵਾਢੀ ਕਰਕੇ ਪਿੰਡ ਨਿਕਲ ਗਈ। ਮੁੜ ਕੇ ਨੀਂਦ 'ਚ ਮੋਟਰਸਾਈਕਲ ਵੀ ਛੱਡਿਆ ਆ, ਤੁਰ ਤੁਰ ਕੇ ਆਇਆ। ਫਿਰ ਉਹ ਰਾਹ 'ਚ ਇੱਕ ਆਪਣਾ ਨਾਲ ਦੇ ਪਿੰਡੋਂ ਚਾਚਾ ਸੀ, ਉਹਦੀ ਡੈਥ ਹੋ ਗਈ ਤੇ ਫਿਰ ਉਹ ਛੱਡ ਕੇ ਗਿਆ ਉਹਨੂੰ। ਫਿਰ ਉਹਨੇ ਸਾਨੂੰ ਦੱਸਿਆ, ਕਹਿੰਦਾ ਇਹਨੇ ਆਹ ਕੁਛ ਕੀਤਾ, ਕਹਿੰਦਾ ਤਾਂ ਉਹਨਾਂ ਦੀਆਂ ਜਾਲੀਆਂ ਝਾੜਦਾ ਫਿਰੀ, ਕਹਿੰਦਾ ਇਹ ਨਹੀਂ ਪਤਾ ਲੱਗਿਆ ਵੀ ਮਸ਼ੀਨ ਤਾਂ ਚੱਲ ਗਈ। ਇੱਕ ਇਹਦੇ ਫਰ ਨਹੀਂ ਚੰਗੇ ਤੇ ਫਰ ਮੰਗਾਏ ਨੇ, ਕਹਿੰਦੇ ਤਾਂ ਹੈਗੇ ਵੀ ਆ ਜਾਣਗੇ ਸ਼ਾਮ ਨੂੰ। ਜਿੱਥੋਂ ਦੀ ਹਵਾ ਦਾ ਪ੍ਰੈਸ਼ਰ ਰਹਿਣਾ ਉੱਥੋਂ ਦੀ ਇਹਦੇ ਕੱਟ ਦਿੱਤਾ ਹੋਇਆ ਫਰਾਂ ਦੇ, ਹਵਾ ਨਿਕਲ ਜਾਂਦੀ ਹੈ। ਤੇ 8 ਫਰਾਂ ਵਾਲੇ ਪਾਵਾਂਗੇ ਜੇ ਮਿਲ ਗਏ, ਵੈਸੇ ਕਹਿੰਦੇ ਤਾਂ ਹੈਗੇ ਤੇ ਕਹਿੰਦੇ ਆ ਜਾਣਗੇ। ਇਹਦਾ ਕੰਮ ਸੌਖਾ ਰੇਡੀਏਟਰ ਦਾ, ਇਹਦਾ ਸਿੱਧਮ ਸਿੱਧਾ ਇਹਦੇ ਵਿੱਚ ਪੈ ਜਾਂਦਾ। ਮਾੜਾ ਜਿਹਾ ਇਹਨੂੰ ਐ ਨੂੰ ਥੱਲੇ ਨਾਲ ਢਿੱਲੇ ਕਰਕੇ ਉਨੀ ਦੇ ਐ ਨੂੰ ਟੇਢਾ ਕਰ ਲਓ, ਉੱਤੋਂ ਰੇਡੀਏਟਰ ਸਿੱਟ ਲਓ, ਪਾਈਪਾਂ ਵਿੱਚ ਪੈ ਜਾਂਦਾ। ਪਰਲਾ ਘੱਗਰਾ ਜਿਹਾ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਇੱਕ ਪਾਈਪ ਨਹੀਂ ਲੱਗੀ ਹੋਈ ਸੀ ਇਹਦੇ ਤੇਲ ਕੱਢਣ ਵਾਲੀ, ਉਹ ਵੀ ਲਾਉਣੀ ਹੈ। ਉਹ ਯਾਨੀ ਕਿ ਡਾਕਟਰ ਜਿਹਾ ਕਰਾ ਲਿਆਂਦਾ ਸੈੱਟ। ਤੂੰ ਕਿੱਧਰ ਫਿਰਦਾ ਉਹ ਲੁਕਦਾ?
ਮੈਂ ਚਾਹ ਲੱਭਦਾ ਫਿਰਦਾ।
ਉਧਰ ਪਈ ਹੈਗਾ ਲੈ, ਉਹਦੇ ਟਰਾਲੇ ਤੇ ਗੁਰਦਿਆਲ ਦੇ ਤੇ। ਰੇਡੀਏਟਰ ਹੋ ਕੇ ਆ ਗਿਆ ਸਾਫ਼। ਚਲੋ ਜੀ, ਕਰਦੇ ਆ ਫਿਰ ਦੁਬਾਰੇ ਸਟਾਰਟ। ਲੀਵਰ ਲੂਵਰ ਲੱਗ ਗਿਆ ਇਹਦੀ, ਓਕੇ ਆ ਰਿਪੋਰਟ ਜਮਾ। ਤੇ ਬਸ ਇੱਕ ਛੋਟੀ ਕਿਸ਼ਤੀ ਨਾ ਵੱਡੀ ਦੇ ਨਾਲ ਇੱਧਰ ਬੇਲ ਜ਼ਿਆਦੇ ਹੈ, ਉੱਧਰ ਘੱਟ ਹੈ। ਤੇ ਇਹ ਸੈੱਟ ਕਰਨੀ ਹੈ ਬਰਾਕਟੀਆਂ ਤੋਂ। ਇੱਕ ਆਹ ਟੈਲੀਫੋਨ ਖਿੱਚਿਆ ਜਿਹਾ ਪਿਆ, ਨਾਲੇ ਇਹ ਸੈੱਟ ਹੋ ਜਾਊਗਾ। ਇੱਕ ਇਹਦੀ ਐਲੀਵੇਟਰ ਦੀ ਫੂਸ ਇਹਦੀ ਚੈਨ ਪਾਉਣੀ ਰਹਿ ਗਈ। ਚਲੋ ਇਹਦੀ ਵੀ ਲੀਵਰ ਲਾ ਕੇ ਹੁਣ ਦੇਖ ਲਾਂਗੇ ਵੀ ਜਿਹੜੀ ਕਮੀ ਪੇਸ਼ੀ ਉਹ ਕੱਢ ਦਾਂਗੇ। ਇੱਕ ਫਲੈਟ ਪਟਾ ਅੰਦਰ ਨੂੰ ਚੱਲਦਾ ਜ਼ਿਆਦੇ, ਉਹ ਸੈੱਟ ਕਰਨਾ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਪਹਿਲਾਂ ਜਿੱਦਣ ਇਹਨਾਂ ਨੇ ਜੋਤੀ ਹੋਰਾਂ ਨੇ ਆ ਕੇ ਖੋਲ੍ਹੀ, ਇਹ ਲੀਵਰ ਲਾਇਆ, ਬਹੁਤ ਛਾਲਾਂ ਮਾਰਦੀ ਸੀ ਇਹ। ਬੈੱਡ ਦੀ ਚਾਲ ਵੱਧ ਸੀ, ਪਿੱਛੋਂ ਸਹੀ ਸੀ ਤੇ ਝੂਟਾ ਪੈਂਦਾ ਸੀਗਾ। ਹੁਣ ਥੱਲੇ ਇਹਦੇ ਜਿਹੜੀਆਂ ਆਪਣੀਆਂ ਫਰੋਂਗਾਂ ਵਾਲੀਆਂ ਰਬੜਾਂ ਹੁੰਦੀਆਂ ਨੇ ਕੀਲੀਆਂ ਦੀਆਂ, ਉਹਦੀ ਪੈਕਿੰਗ ਦੇ ਕੇ ਸੈੱਟ ਕਰੀਏ। ਉੱਚਾ ਹੋ ਗਿਆ, ਨਾਲੇ ਢਾਲ ਬਣ ਗਈ। ਬਾਕੀ ਇਹਦੇ ਅੱਜ ਤੇਲ ਪਾਣੀ ਮਾਰਿਆ ਸੀ, ਰੰਗ ਦੇ ਬਹੁਤ ਫਰਕ ਪੈ ਗਿਆ। ਪਹਿਲਾਂ ਡੱਲ ਜਿਹੀ ਹੋਈ ਪਈ ਤੀ। ਆ ਉੱਗਰ ਦਾ ਦੇਖ ਲਓ ਕਿਹੋ ਜਿਹਾ, ਇਹਦੇ ਵੱਜਿਆ ਨਹੀਂ, ਆ ਦੂਜੇ ਪਾਸਿਓਂ ਸਾਫ਼ ਪਈ ਆ। ਇੱਥੇ ਵੀ ਦਲ ਦਲ ਬਣ ਗਈ। ਇਹਦੇ ਪਾਤੀ ਕਰਾਮਾਤੀ ਬੈਲਟ 2150। ਪਹਿਲਾਂ ਅੱਜ ਬੱਤੀ ਚੱਲ ਗਈ ਤੀ, ਉਹਦੇ ਇੰਤਜ਼ਾਰ 'ਚ ਬੈਠੇ ਰਹੇ, ਟਾਈਮ ਖਰਾਬ ਹੋਇਆ ਘੰਟਾ ਡੇਢ ਘੰਟਾ। ਇਹਨੂੰ ਵੀ ਨਹੀਂ, ਇਹਨੂੰ ਤਾਂ ਨਹੀਂ ਛੇੜਿਆ। ਇਹਦਾ ਤੇਲ ਕੱਢਿਆ ਸੀ, ਇਹਦੇ ਪਾਈਪ ਨਹੀਂ ਲੱਗੀ ਹੋਈ ਸੀ ਥੱਲੋਂ ਵਾਲੀ, ਉਹ ਫਿਰ ਸਟਾਹ ਵਾਕਰਾਂ 'ਤੇ ਤੇਲ ਪਿਆ ਸੀ, ਤਾਂ ਕਰਕੇ ਉਹ ਪਰਲੀ ਆਰਮ ਹਾਲੇ ਫਿੱਟ ਕਰੀ ਪਈ ਹੈ, ਯਾਨੀ ਕਿ ਰਬੜਾਂ ਰਹਿੰਦੀਆਂ ਨੇ ਕੱਸਣੀਆਂ। ਉੱਚੀ ਬਹੁਤ ਹੈ। ਇੱਕ ਫੋਰਮੈਨ ਆਇਆ ਕਣਕਾਂ 'ਚ, ਸਫਾਈ ਘੱਟ ਤੀ, ਉਹ ਕਹਿੰਦਾ ਆਹ ਪਟਾ ਖੋਲ੍ਹ ਕੇ ਕਹਿੰਦਾ ਥੱਲੇ ਨੂੰ ਕੱਸ ਦਿਓ। ਇਹ ਥੱਲੇ ਨੂੰ ਕੱਸਿਆ ਹੋਇਆ ਸੀ। ਪਤਾ ਨਹੀਂ ਭਾਈ ਕੀ ਕੀ ਹਿਸਾਬ ਕਿਤਾਬ ਨੇ। ਚਲੋ ਹਰੇਕ ਨੇ ਆਪਦਾ ਘਰ ਚਲਾਉਣਾ। ਕੱਪੜੇ ਚੱਕ ਲਏ ਜੋਤੀ ਓਏ? ਠੀਕ ਆ। ਬਾਸਕਟ ਬੂਸਕਟ ਇਹਦੀ ਵੀ ਬੰਨ੍ਹੀ ਗਈ। ਹਾਂਜੀ, ਤੇ ਇਸ਼ਨਾਨ ਪਾਣੀ ਕਰਕੇ ਹੋ ਗਏ ਤੇ ਵਿਹਲੇ। ਹੁਣ ਰੋਟੀ ਆਉਂਦੀ ਹੈ, ਖਾ ਕੇ ਕਰਦੇ ਆ ਰੈਸਟ।
ਕੱਲ੍ਹ ਨੂੰ ਯਾਨੀ ਕਿ ਉਹੀ 2-3 ਘੰਟਿਆਂ ਦਾ ਕੰਮ ਰਹਿ ਗਿਆ, ਨਿਬੜ ਜੂ ਮਸ਼ੀਨਾਂ ਦਾ। ਇੱਦਾਂ ਕੰਮ ਕਰਨ ਦਾ ਸਵਾਦ ਆਉਂਦਾ। ਵੀਰ ਨੇ ਇੱਕ ਵਾਰ ਵੀ ਕੋਈ ਰੋਕਾ ਟੋਕੀ ਨਹੀਂ ਕਰੀ ਤੇ ਅਸੀਂ ਆਪਦੀ ਕੋਈ ਕਸਰ ਨਹੀਂ ਛੱਡੀ, ਤੇ ਦੂਜੇ ਬੰਦਿਆਂ ਨੇ ਬਹੁਤ ਸੋਹਣਾ ਸਾਥ ਦਿੱਤਾ ਤੇ ਉਦੋਂ ਦੁੱਖ ਨਹੀਂ ਲੱਗਦਾ। ਜਦੋਂ ਕੰਮ 'ਚ ਵੀ ਆਪਾਂ ਕੋਈ ਦਿਲ 'ਚ ਮੈਲ ਨਹੀਂ ਰੱਖਦੇ ਤੇ ਆਪਾਂ ਫਰਕ ਨਹੀਂ ਰੱਖਦੇ, ਬੰਦਾ ਫੇਰ ਵੀ ਨਾ ਸਮਝੇ ਨਾ, ਫੇਰ ਨਹੀਂ ਗੱਲ ਬਣਦੀ, ਉੱਥੇ ਜਾ ਕੇ ਔਖਾ ਹੁੰਦਾ। ਹੁਣ ਵਿੱਚ ਉਹ ਜਿਵੇਂ ਟੰਗ ਅਡਾਈ ਜਾਣੀ, ਫਿਰ ਵੀ ਜਿਹਦੇ ਆਪ ਇਹ ਕਰਨਾ, ਫਿਰ ਸਾਨੂੰ ਕਾਹਨੂੰ ਸੱਦਿਆ। ਤੇ ਹੁਣ ਵਿੱਚ ਜਿਹੜੀਆਂ ਵਿਕਣ 'ਤੇ ਮਸ਼ੀਨਾਂ ਆ ਗਈਆਂ ਤੇ ਵੀ ਬੇਵਾਹ ਸੀ ਵੀ ਨਹੀਂ ਕਿਸੇ ਦੇ ਵੱਸ ਦਾ ਰੋਗ, ਉਹ ਵੀ ਹੈ ਨਾ ਚੱਲਣ ਦੇ ਹਾਲਤ 'ਚ ਕਰਤੀਆਂ, ਚਾਲੂ ਕਰਤੀਆਂ, ਵਧੀਆ ਕੰਮ ਕਰਦੀਆਂ ਨੇ। ਉਹ ਆਪਾਂ ਨੂੰ ਕਿਵੇਂ ਭੁੱਲ ਜਾਣਗੇ, ਆਪਣਾ ਕਿਵੇਂ ਨਹੀਂ ਸਾਥ ਦੇਣਗੇ। ਇਹ ਗੱਲਾਂ ਬਹੁਤ ਮੈਟਰ ਕਰਦੀਆਂ ਨੇ। ਜਦੋਂ ਜਿਹੜੇ ਬੰਦੇ 'ਚ ਗੁਣ ਹੈ, ਔਗਣ ਵੀ ਇਕੱਠੇ ਹੀ ਹੁੰਦੇ ਨੇ। ਤੇ ਚਲੋ ਬਾਕੀ ਚੱਲੀ ਜਾਂਦਾ, ਪਰ ਮੇਨ ਗੱਲ ਇਹੀ ਆ ਵੀ ਸਵਾਦ ਇੱਦਾਂ ਹੀ ਆਉਂਦਾ ਜਦੋਂ ਕੋਈ ਰੋਕ ਟੋਕ ਨਾ ਕਰੇ। ਫਿਰ ਆਪਦੇ ਵੱਲੋਂ ਵੀ ਕੋਈ ਗੱਲ ਲੁਕੋਈ ਨਹੀਂ ਜਾਂਦੀ, ਸਾਰਾ ਕੁਝ ਦੱਸਿਆ ਜਾਂਦਾ ਵੀ ਭਾਜੀ ਆਹ ਡਿੱਕਾ ਹੋ ਜੇ, ਇੱਦਾਂ ਕਰਨਾ, ਇੱਦਾਂ ਕਰਨਾ, ਇੱਦਾਂ ਕਰਨਾ। ਤੇ ਚਲੋ ਠੀਕ ਹੈ ਜੀ, ਧੰਨਵਾਦ। ਫਿਰ ਮਿਲਦੇ ਹਾਂ ਕੱਲ੍ਹ ਨੂੰ, ਇਹਨਾਂ ਦਾ ਕੰਮ ਨਿਬੇੜ ਕੇ ਫਿਰ ਜਾਣਾ ਅੱਗੇ। ਤੇ ਉਹਨਾਂ ਦਾ ਯਾਨੀ ਕਿ ਪਿਛਲੇ ਸਾਲ ਰਿਪੇਅਰਾਂ ਕਰੀਆਂ ਸੀ ਫੁੱਲ, ਤੇ ਇੱਕ ਤਾਂ ਇੰਜਨਾਂ ਦੇ ਸਰਵਿਸਾਂ ਕਰਨੀਆਂ ਨੇ ਤੇ ਮਾੜੀ ਮੋਟੀ ਸੈਟਿੰਗ ਆ, ਬਾਕੀ ਰਿਪੇਅਰਾਂ ਹੋ ਗਈ, ਕਰ ਲਈਆਂ ਉਹਨਾਂ ਨੇ ਬੰਦਿਆਂ ਨੇ। ਤੇ ਬਾਕੀ ਫਿਰ ਉਹਨਾਂ ਦਾ ਕਰਕੇ ਫੇਰ ਜਾਵਾਂਗੇ ਪਿੰਡ ਨੂੰ। ਧੰਨਵਾਦ ਜੀ।